ਸਤਿ ਸ਼੍ਰੀ ਅਕਾਲ ਸਰ ਜੀ। ਹਾਂਜੀ ਸਰ ਜੀ, ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦੀ ਅਦਾਇਗੀ ਪੰਜਾਬ ਸਰਕਾਰ ਕਦੋਂ ਕਰ ਸਕਦੀ ਹੈ ਮੁਲਾਜ਼ਮਾਂ ਨੂੰ? ਪੂਰੀ ਜਾਣਕਾਰੀ ਦਿਓ ਜੀ ਸਾਨੂੰ।
ਮੈਡਮ ਜੀ, ਛੇਵੇਂ ਪੇ ਦੀ ਅਦਾਇਗੀ ਨੂੰ ਲੈ ਕੇ ਜੋ ਪੰਜਾਬ ਸਰਕਾਰ ਵੱਲੋਂ ਮੰਤਰੀ ਮੰਡਲ ਮੀਟਿੰਗ ਫੈਸਲਾ ਕੀਤਾ ਗਿਆ ਸੀ, ਵੱਖ-ਵੱਖ ਉਮਰ ਦੇ ਮੁਤਾਬਕ ਜੋ ਏਰੀਅਰ ਦਿੱਤਾ ਜਾਊਗਾ, ਜੋ ਰਿਟਾਇਰਮੈਂਟ ਸਾਥੀ ਆ ਉਹਨਾਂ ਨੂੰ ਏਰੀਅਰ ਮਿਲ ਵੀ ਚੁੱਕਿਆ ਹੈ, ਪਰ ਜੋ ਰੈਗੂਲਰ ਮੁਲਾਜ਼ਮ ਆ ਉਹਨਾਂ ਨੂੰ ਏਰੀਅਰ ਹੈ ਜੋ ਅਪ੍ਰੈਲ 2026 ਤੋਂ ਮਿਲਣਾ ਸ਼ੁਰੂ ਹੋ ਜਾਊਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜੋ ਵੱਖ-ਵੱਖ ਉਮਰ ਮੁਤਾਬਕ ਵੰਡੀਆਂ ਪਾ ਦਿੱਤੀਆਂ ਹਨ, ਮੁਲਾਜ਼ਮਾਂ 'ਚ ਬਹੁਤ ਗੁੱਸਾ ਹੈ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਛੇਵੇਂ ਪੇ ਦਾ ਏਰੀਅਰ ਜੋ ਕਿ ਲਗਭਗ 18,000 ਕਰੋੜ ਰੁਪਏ ਬਣਦਾ ਤੇ ਮੁਲਾਜ਼ਮ ਨੂੰ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ ਹਰ ਹਾਲ ਦਿੱਤਾ ਜਾਵੇ। ਹਾਂਜੀ ਮੈਡਮ।
ਹਾਂਜੀ ਸਰ ਜੀ, 37 ਤਰ੍ਹਾਂ ਦੇ ਭੱਤਿਆਂ ਤੇ ਜੋ ਕੱਟ ਲਗਾਇਆ ਗਿਆ ਪੰਜਾਬ ਸਰਕਾਰ ਦੁਆਰਾ, ਕਦੋਂ ਤੱਕ ਬਹਾਲ ਕਰ ਸਕਦੀ ਹੈ ਪੰਜਾਬ ਸਰਕਾਰ?
ਪੰਜਾਬ ਸਰਕਾਰ ਨੂੰ ਵੱਲੋਂ ਜੋ 37 ਤਰ੍ਹਾਂ ਦੇ ਭੱਤਿਆਂ ਕੱਟ ਲਾਇਆ ਗਿਆ ਸੀ, ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਾਂਝੇ ਫਰੰਟ ਦੇ ਆਗੂਆਂ ਦੀਆਂ ਮੀਟਿੰਗਾਂ ਹੋਈਆਂ। ਉਹਨਾਂ ਨੇ ਮੰਗ ਰੱਖੀ ਵੀ 37 ਤਰ੍ਹਾਂ ਦੇ ਭੱਤਿਆਂ ਦੇ ਜੋ ਕੱਟ ਲਾਇਆ ਗਿਆ ਬਹਾਲ ਕੀਤਾ ਜਾਵੇ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ ਭੱਤਿਆਂ ਨੂੰ ਬਹਾਲ ਕਰ ਸਕਦੀ ਆ, ਆਸ ਕੀਤੀ ਜਾ ਸਕਦੀ ਹੈ। ਹਾਂਜੀ ਮੈਡਮ।
ਹਾਂਜੀ ਸਰ ਜੀ, ਮੁਲਾਜ਼ਮਾਂ ਦੇ ਡੀਏ ਦੇ ਵਿੱਚ ਕਿੰਨੇ ਪਰਸੈਂਟ ਵਾਧਾ ਕਰ ਸਕਦੀ ਹੈ ਪੰਜਾਬ ਸਰਕਾਰ? ਜਾਣਕਾਰੀ ਦਿਓ ਜੀ ਉਸ ਬਾਰੇ ਸਾਨੂੰ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਮੁੱਖ ਮੰਗ ਆ ਵੀ ਸਾਡਾ ਡੀਏ ਆ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਬਰਾਬਰ ਕੀਤਾ ਜਾਵੇ। ਪਰ ਬੜੀ ਹਾਸੋਹੀਣ ਗੱਲ ਆ ਜੀ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 42% ਆ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ 58% ਆ। 16% ਦਾ ਮੈਡਮ ਜੀ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ ਡੀਏ ਦੇ ਵਿੱਚ ਵਾਧਾ ਕਰ ਸਕਦੀ ਹੈ।
ਹਾਂਜੀ, 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਪੁਰਾਣੀ ਪੈਨਸ਼ਨ ਸਕੀਮ ਕਦੋਂ ਲਾਗੂ ਕਰੇਗੀ ਪੰਜਾਬ ਸਰਕਾਰ?
2004 ਤੋਂ ਭਰਤੀ ਮੁਲਾਜ਼ਮਾਂ ਲਈ ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਆ, ਪਰ ਬੜੀ ਹਾਸੋਹੀਣ ਗੱਲ ਆ, ਨੋਟੀਫਿਕੇਸ਼ਨ ਹੋਣ ਲਗਭਗ 3 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਸੰਘਰਸ਼ ਕਮੇਟੀ ਦੇ ਕਨਵੀਨਰ ਜਸਵੀਰ ਸਿੰਘ ਨੇ ਦੱਸਿਆ ਕਿ ਜੇਕਰ ਪੰਜਾਬ ਸਰਕਾਰ ਨੇ 2027 ਤੋਂ ਪਹਿਲਾਂ ਪਹਿਲਾਂ ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ ਤਾਂ ਮੁਲਾਜ਼ਮ ਵੱਲੋਂ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਹਾਂਜੀ ਮੈਡਮ।
ਹਾਂਜੀ ਸਰ ਜੀ, 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਕੀ ਮੰਗ ਕਰ ਰਹੇ ਨੇ ਸਰਕਾਰ ਤੋਂ?
17/7/2020 ਤੋਂ ਭਰਤੀ ਹੋਏ ਮੁਲਾਜ਼ਮਾਂ ਦੀ ਮੁੱਖ ਮੰਗ ਇਹੀ ਆ ਵੀ ਸਾਨੂੰ ਛੇਵਾਂ ਪੇ ਹਰ ਹਾਲ ਲਾਗੂ ਕੀਤਾ ਜਾਵੇ, ਪਰ ਪੰਜਾਬ ਸਰਕਾਰ ਵੱਲੋਂ ਬੜਾ ਧੱਕਾ ਕੀਤਾ ਗਿਆ, ਜੋ ਕੇਂਦਰ ਸਰਕਾਰ ਦਾ ਸੱਤਵਾਂ ਪੇ ਲਾਗੂ ਕੀਤਾ ਗਿਆ, ਕਿਉਂਕਿ ਮੁਲਾਜ਼ਮ ਪੰਜਾਬ ਸਰਕਾਰ ਦੇ ਆ, ਤੇ ਸੱਤਵਾਂ ਪੇ ਲਾਗੂ ਕੀਤਾ ਗਿਆ। ਪਰ ਬੜੀ ਹਾਸੋਹੀਣ ਗੱਲ ਆ ਜੀ, ਜਿਹੜੇ ਸਾਡੇ ਸਾਥੀ 13/7/2020 ਨੂੰ ਭਰਤੀ ਹੋਇਆ, ਉਹਨਾਂ ਦੀ ਤਨਖਾਹ 12,000 ਵੱਧ ਆ। ਜਿਹੜੇ ਸਾਡੇ ਸਾਥੀ 17/7/2020 ਤੋਂ ਬਾਅਦ ਭਰਤੀ ਹੋਇਆ, ਉਹਨਾਂ ਦੀ ਤਨਖਾਹ 12-12 ਹਜ਼ਾਰ ਤੇ 3000 ਘਟ ਚੁੱਕੀ ਆ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਹਰ ਹਾਲਤ ਦੇ ਵਿੱਚ ਛੇਵਾਂ ਪੇ ਕਮਿਸ਼ਨ ਸਾਰੇ ਮੁਲਾਜ਼ਮ ਲਾਗੂ ਕੀਤਾ ਜਾਵੇ। ਹਾਂਜੀ।
ਹਾਂਜੀ ਸਰ ਜੀ, ਰਿਟਾਇਰਮੈਂਟ ਹੋਏ ਮੁਲਾਜ਼ਮ ਕਿਹੜੇ ਫੈਕਟਰ ਦੀ ਮੰਗ ਕਰ ਰਹੇ ਨੇ? ਜਾਣਕਾਰੀ ਦਿਓ ਜੀ ਪੂਰੀ ਸਾਨੂੰ ਇਸ ਬਾਰੇ।
ਪੰਜਾਬ ਸਰਕਾਰ ਦੇ ਜੋ ਰਿਟਾਇਰਮੈਂਟ ਸਾਥੀ ਆ, ਉਹਨਾਂ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਹੋਈਆਂ। ਮੁੱਖ ਮੰਗ ਸੀ ਕਿ ਜੋ ਫੈਕਟਰ 259 ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਵੇ, ਪਰ ਪੰਜਾਬ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ ਕਿ ਜੋ ਉਹਨਾਂ ਨੂੰ ਫੈਕਟਰ ਆ 259 ਨਹੀਂ ਲਾਗੂ ਕੀਤਾ ਗਿਆ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਆ, ਜਿਸ ਕਰਕੇ ਜਲੰਧਰ ਦੇ ਵਿੱਚ, ਮੋਹਾਲੀ ਦੇ ਵਿੱਚ, ਸੰਗਰੂਰ ਦੇ ਵਿੱਚ ਜਾਂ ਮਾੜਕਾ ਚੌਂਕ ਵੀ ਜਾਮ ਕੀਤਾ ਗਿਆ ਸੀ ਕਿ ਰਿਟਾਇਰਡ ਸਾਥੀ ਨੂੰ ਫੈਕਟਰ ਜੋ 259 ਹਰ ਹਾਲਤ 'ਤੇ ਲਾਗੂ ਕੀਤਾ ਜਾਵੇ।
ਹਾਂਜੀ, ਧੰਨਵਾਦ ਸਰ ਜੀ।
Welcome.
ਹਾਂਜੀ, ਧੰਨਵਾਦ ਜੀ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ।